ਧੰਨਵਾਦ ਜੀ ਤੁਹਾਨੂੰ ਤੇ ਸਮੂਹ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪ੍ਰੈਜ਼ੀਡੈਂਟ ਸਾਹਿਬ। ਅੱਜ ਮੈਂ ਤੁਹਾਡਾ ਟਾਈਮ ਲੈ ਲਿਆ ਥੋੜਾ ਜਿਹਾ, ਤਾਂ ਲੈ ਲਿਆ ਪ੍ਰੈਜ਼ੀਡੈਂਟ ਸਾਹਿਬ, ਆਦਤਾਂ, ਕਿਉਂਕਿ ਤੁਹਾਡੀਆਂ ਵੀ ਵੀਡੀਓਜ਼ ਖਬਰਾਂ 'ਚ ਬਹੁਤ ਕੁਝ ਇਦਾਂ ਦਾ ਹੀ ਪਾਇਆ ਹੁੰਦਾ। ਕਈ ਵਾਰ ਪਲਾਜ਼ਾਸ ਦੇ ਅੰਦਰ ਲੜਾਈਆਂ ਹੁੰਦੀਆਂ ਨੇ, ਕਿੰਨੀਆਂ ਵੀਡੀਓ ਆ ਜਾਂਦੀਆਂ, ਫਿਰ ਥੋੜੀ ਸ਼ਰਮ ਆਉਂਦੀ ਹੈ ਵੀ ਸਾਡੇ ਲੋਕ ਕਰੀ ਕੀ ਜਾਂਦੇ ਆ। ਬਸ ਉਹ ਆਦਤਾਂ ਦੇ ਉੱਤੇ ਹੀ ਡਿਸਕਸ਼ਨ ਚੱਲਣ ਲੱਗ ਗਈ ਜੀ।
ਬਿਲਕੁਲ ਜੀ, ਡਿਸਕਸ਼ਨ ਅਗਰ ਚੰਗੇ ਵਿਸ਼ੇ ਤੇ ਹੁੰਦੀ ਆ ਤੇ ਉਹਦੇ 'ਚ ਕੋਈ ਮਾੜੀ ਗੱਲ ਨਹੀਂ ਹੈ, ਡਿਸਕਸ਼ਨਸ ਹੋਣੀਆਂ ਚਾਹੀਦੀਆਂ ਨੇ ਤੇ ਇਹਦੇ ਵਿੱਚ ਕਈ ਵਾਰ ਕੁਛ ਨਾ ਕੁਛ ਜਿਹੜਾ ਨਿਚੋੜ ਵੀ ਚੰਗਾ ਨਿਕਲ ਆਉਂਦਾ।
ਜੀ ਲਓ ਜੀ, 6 ਮਿੰਟ ਹੈਗੇ ਆ ਪ੍ਰੈਜ਼ੀਡੈਂਟ ਸਾਹਿਬ, ਆਪਾਂ ਨਾਨ ਸਟਾਪ ਸਾਰੀਆਂ ਖਬਰਾਂ ਕਰਾਂਗੇ। ਸੋ ਪਹਿਲਾਂ ਆਪਾਂ ਅਮਰੀਕਾ ਤੋਂ ਹੀ ਸ਼ੁਰੂ ਕਰ ਲੈਂਦੇ ਆ। ਹੋਰ ਫੌਜੀ ਅਮਲਾ ਮਿਡਲ ਈਸਟ 'ਚ ਭੇਜਿਆ ਅਮਰੀਕਾ ਨੇ ਜੀ।
ਬਿਲਕੁਲ ਪਿੰਦਰ ਜੀ, ਅਸੀਂ ਪਿਛਲੇ ਕੁਝ ਸਮੇਂ ਤੋਂ ਦੇਖ ਰਹੇ ਹਾਂ ਕਿ ਮਿਡਲ ਈਸਟ ਦੇ ਵਿੱਚ ਜਿਹੜੇ ਉੱਥੇ ਦੇ ਹਾਲਾਤ ਨੇ, ਉਹ ਲਗਾਤਾਰ ਦਿਨ ਬ ਦਿਨ ਜਿਹੜੇ ਆ ਉਹ ਖਰਾਬ ਹੁੰਦੇ ਜਾ ਰਹੇ ਨੇ। ਸੋ ਪਿਛਲੇ ਸਮੇਂ ਦੌਰਾਨ ਜੋ ਉੱਥੇ ਘਟਨਾਵਾਂ ਵਾਪਰੀਆਂ, ਜਿਹਦੇ ਵਿੱਚ ਹਮਾਸ ਦੇ ਜਿਹੜੇ ਪੋਲੀਟੀਕਲ ਲੀਡਰ ਨੇ ਇਸਮਾਇਲ ਹੈਨੀਆ, ਸੋ ਉਹਨਾਂ ਦਾ ਤਹਿਰਾਨ ਈਰਾਨ ਦੇ ਵਿੱਚ ਕਤਲ ਕਰ ਦਿੱਤਾ ਗਿਆ ਸੀਗਾ। ਉਸ ਤੋਂ ਬਾਅਦ ਜਿਹੜੇ ਸੀਨੀਅਰ ਹਿਜ਼ਬੁੱਲਾ ਦੇ ਕਮਾਂਡਰ ਸੀਗੇ, ਉਹਨਾਂ ਦਾ ਬੈਰੂਤ ਦੇ ਵਿੱਚ ਜਿਹੜਾ ਕਤਲ ਕਰ ਦਿੱਤਾ ਗਿਆ ਸੀ। ਸੋ ਇਸ ਕਤਲ ਦੇ ਜਿਹੜੇ ਤਾਰ ਨੇ ਇਜ਼ਰਾਈਲ ਦੇ ਨਾਲ ਜੁੜੇ ਹੋਏ ਨੇ। ਸੋ ਜਵਾਬੀ ਕਾਰਵਾਈਆਂ ਉੱਥੇ ਹੋ ਸਕਦੀਆਂ ਨੇ ਇਜ਼ਰਾਈਲ ਦੇ ਖਿਲਾਫ। ਸੋ ਇਸ ਤਰ੍ਹਾਂ ਦੀਆਂ ਲਗਾਤਾਰ ਖਬਰਾਂ ਜਿਹੜੀਆਂ ਉੱਥੇ ਆ ਰਹੀਆਂ ਸੀ, ਭਾਵੇਂ ਹਾਲੇ ਤੱਕ ਵੀ ਈਰਾਨ ਜਿਹੜਾ ਆ ਉਹ ਕੋਈ ਵੀ ਅਗਰੈਸਿਵ ਹੋ ਕੇ ਕੋਈ ਇਸ ਤਰ੍ਹਾਂ ਦਾ ਉਸਨੇ ਸਟੈਪ ਨਹੀਂ ਚੁੱਕਿਆ। ਸੋ ਕਿਤੇ ਨਾ ਕਿਤੇ ਇਹਨੂੰ ਲੱਗ ਰਿਹਾ ਸੀਗਾ ਵੀ ਸ਼ਾਇਦ ਮੈਨੂੰ ਪ੍ਰਵੋਕ ਕਰਨੇ ਦੀ ਵੀ ਕੋਸ਼ਿਸ਼ ਜਿਹੜੀ ਆ ਹੋ ਸਕਦੀ ਆ। ਤੇ ਹੁਣ ਇਹਦੇ ਵਿੱਚ ਦੇਖੀਏ ਤਾਂ ਜੋ USA defence secretary ਨੇ ਲਾਇਡ ਆਸਟਿਨ, ਉਹਨਾਂ ਨੇ ਇੱਕ ਗੱਲ ਕਹੀ ਹੈ, ਕਹਿੰਦੇ ਕਿ ਜੋ ਇਹ ਸਬਮਰੀਨਸ ਨੇ ਜਿਨ੍ਹਾਂ ਦੇ ਵਿੱਚ ਮਿਜ਼ਾਈਲ ਲੱਗੀਆਂ ਹੋਈਆਂ ਨੇ, ਉਹ ਕਹਿੰਦੇ ਕਿ ਮਿਡਲ ਈਸਟ ਨੂੰ ਉਹਨਾਂ ਨੇ ਜਿਹੜੀ ਆ ਆਰਡਰ ਕੀਤਾ ਭੇਜਣ ਵਾਸਤੇ। ਤੇ ਇਹਦੇ ਨਾਲ ਜਿਹੜਾ US ਦਾ ਜਿਹੜਾ ਅਬਰਾਹਮ ਲਿੰਕਨ ਏਅਰਕ੍ਰਾਫਟ ਕੈਰੀਅਰ ਹੈ, ਸੋ ਉਸ ਨੂੰ ਵੀ ਕਿਹਾ ਆ ਵੀ ਛੇਤੀ ਤੋਂ ਛੇਤੀ ਜਿਹੜਾ ਮਿਡਲ ਈਸਟ ਦੇ ਵਿੱਚ ਇਸ ਨੂੰ ਪਹੁੰਚਾਇਆ ਜਾਵੇ। ਸੋ ਭਾਵ ਇਹ ਆ ਕਿ ਇਹ ਜਿਸ ਖਿੱਤੇ ਦੇ ਵਿੱਚ ਅਮਰੀਕਾ ਆਪਣੀ ਫੌਜੀ ਪਹੁੰਚ ਨੂੰ ਜਿਹੜਾ ਆ ਉਹ ਹੋਰ ਵਧਾ ਰਿਹਾ ਆ, ਸੋ ਇੱਕ ਤਰੀਕੇ ਦੇ ਨਾਲ ਇਹਦੇ ਵਿੱਚ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਹਮਾਸ ਦੇ ਉੱਪਰ ਵੀ ਕਿ ਉਹ ਜਿਹੜਾ ਆ ਇੱਕ ਸੀਜ਼ ਫਾਇਰ ਜਿਹੜਾ ਆ ਉਹ ਮੁਕੰਮਲ ਤੌਰ ਤੇ ਜਿਹੜਾ ਇੱਥੇ ਕਰੇ ਤੇ ਨਾਲ ਜਿਹੜੇ ਇਹ ਨਾਗਰਿਕ ਜਿਹੜੇ ਇਜ਼ਰਾਈਲ ਦੇ ਜਿਹੜੇ ਫੜੇ ਹੋਏ ਨੇ, ਜਿਨ੍ਹਾਂ ਨੂੰ ਬੰਧਕ ਬਣਾਇਆ ਹੋਇਆ, ਸੋ ਉਸ ਨੂੰ ਜਿਹੜਾ ਆ ਇਹ ਰਿਹਾ ਕਰੇ। ਤੇ ਦੂਜੇ ਪਾਸੇ ਜੇਕਰ ਈਰਾਨ ਜਾਂ ਹਿਜ਼ਬੁੱਲਾ ਵਰਗੇ ਜਿਹੜੇ ਧੜੇ ਨੇ, ਸੋ ਅਗਰ ਇਹ ਇਜ਼ਰਾਈਲ ਦੇ ਉੱਪਰ ਕਿਸੇ ਵੀ ਢੰਗ ਦਾ ਹਮਲਾ ਕਰਦੇ ਨੇ ਤਾਂ ਇਹਦੇ ਵਿੱਚ ਇਜ਼ਰਾਈਲ ਦਾ ਜਿਹੜਾ ਆ ਉਸ ਨੂੰ ਰੱਖਿਆ ਕੀਤੀ ਜਾ ਸਕੇ, ਉਸ ਦੀ ਮਦਦ ਕੀਤੀ ਜਾ ਸਕੇ। ਸੋ ਅਮਰੀਕਾ ਆਪਣੀ ਫੌਜੀ ਜਿਹੜੀ ਆ ਪ੍ਰੈਜ਼ੈਂਸ ਆ, ਮੌਜੂਦਗੀ ਆ, ਉੱਥੇ ਹੋਰ ਵਧਾ ਰਿਹਾ।
ਸੋ ਪ੍ਰੈਜ਼ੀਡੈਂਟ ਸਾਹਿਬ, ਚੰਗੀ ਖਬਰ, ਹੁਣ ਆਪਾਂ ਆਪਣੇ ਦੇਸ਼ ਵੱਲ ਵਧਦੇ ਹਾਂ। ਓਲੰਪਿਕ ਗੇਮਜ਼ ਫਿਨਿਸ਼ ਹੋਈਆਂ ਸੀ, ਉਹਦੇ ਵਿੱਚ ਚੰਗੀ ਕਾਰਗੁਜ਼ਾਰੀ ਦਿਖਾਈ ਹੈ ਜੀ ਕੈਨੇਡੀਅਨਸ ਨੇ ਜੀ।
ਬਿਲਕੁਲ ਭਿੰਦਰ ਜੀ, ਜੇਕਰ ਇਹ ਗੱਲ ਕਰੀਏ ਕਿ ਉਲੰਪਿਕ ਖੇਡਾਂ ਦੀ, ਉਲੰਪਿਕ ਦੁਨੀਆ ਦੀਆਂ ਸਭ ਤੋਂ ਇਹ ਵੱਡੀਆਂ ਖੇਡਾਂ ਨੇ, ਮਾਣਮੱਤੀਆਂ ਖੇਡਾਂ ਨੇ, ਤਾਂ ਇਸ ਵਾਰ ਕੈਨੇਡਾ ਦੀ ਗੱਲ ਕਰੀਏ ਤਾਂ ਕੈਨੇਡਾ ਦਾ ਜਿਹੜਾ ਇਹ ਪ੍ਰਦਰਸ਼ਨ ਹੈ ਇਹਨਾਂ ਖੇਡਾਂ ਦੇ ਵਿੱਚ, ਉਹ ਇਤਿਹਾਸਿਕ ਤੌਰ ਤੇ ਸਭ ਤੋਂ ਜਿਹੜਾ ਵਧੀਆ ਰਿਹਾ ਹੈ। ਕੈਨੇਡਾ ਨੇ 9 ਗੋਲਡ ਮੈਡਲ, 7 ਸਿਲਵਰ ਮੈਡਲ, 11 ਜਿਹੜੇ ਬ੍ਰੌਂਜ ਮੈਡਲ ਜਿੱਤ ਕੇ ਕੁੱਲ 27 ਮੈਡਲ ਜਿੱਤੇ ਨੇ। ਸੋ ਪਿਛਲੀ ਵਾਰ ਕੈਨੇਡਾ ਨੇ 24 ਮੈਡਲ ਜਿੱਤੇ ਸੀਗੇ 2020 ਟੋਕੀਓ ਖੇਡਾਂ ਦੇ ਵਿੱਚ। ਇਸ ਵਾਰ ਕੈਨੇਡਾ ਦੇ ਮੈਡਲ 3 ਹੋਰ ਵਧੇ ਨੇ, 27 ਮੈਡਲ ਹੋ ਗਏ ਨੇ। ਜਿਹੜੀਆਂ ਹੁਣ ਅਗਲੀਆਂ ਖੇਡਾਂ ਹੋਣੀਆਂ ਨੇ ਲਾਸ ਐਂਜਲਸ ਜਿਹੜੇ ਕੈਲੀਫੋਰਨੀਆ USA ਦੇ ਵਿੱਚ, ਤੇ ਉਮੀਦ ਹੈ ਕਿ ਅਮਰੀਕਾ ਦੀ ਖੇਡਾਂ ਦੇ ਵਿੱਚ ਕੈਨੇਡਾ ਵੱਲੋਂ ਹੋਰ ਵੀ ਵਧੀਆ ਜਿਹੜਾ ਪ੍ਰਦਰਸ਼ਨ ਕੀਤਾ ਜਾਵੇਗਾ। ਸੋ ਓਵਰਆਲ ਭਵਿੰਦਰ ਜੀ ਗੱਲ ਕਰੀਏ ਤਾਂ ਅਮਰੀਕਾ ਇਹਨਾਂ ਖੇਡਾਂ ਦੇ ਵਿੱਚ ਸਭ ਤੋਂ ਵੱਧ ਮੈਡਲ ਲੈ ਕੇ ਜਾਣ ਵਾਲਾ ਮੁਲਕ ਪਹਿਲੇ ਨੰਬਰ ਤੇ ਆ ਗਿਆ ਆ। ਸੋ ਕਿਉਂਕਿ ਅਮਰੀਕਾ ਤੇ ਚੀਨ ਦੇ ਵਿੱਚ ਇੱਕ ਰੇਸ ਜਿਹੜੀ ਆ ਪਿਛਲੇ ਸਮੇਂ ਦੌਰਾਨ ਲੱਗੀ ਆ ਕਿ ਜਿਹੜਾ ਕੋਈ ਇੱਕ ਦੂਜੇ ਤੋਂ ਅੱਗੇ ਨਾ ਨਿਕਲ ਜਾਵੇ, ਕਿਉਂਕਿ ਜਿਹੜੀ ਬੀਜਿੰਗ ਓਲੰਪਿਕਸ ਹੋਈਆਂ ਸੀ ਉਹ 'ਚ ਚੀਨ ਨੇ ਅਮਰੀਕਾ ਨੂੰ ਪਛਾੜ ਦਿੱਤਾ ਸੀਗਾ, ਪਰ ਉਸ ਤੋਂ ਬਾਅਦ ਅਮਰੀਕਾ ਨੇ ਜਿਹੜਾ ਆ ਲਗਾਤਾਰ ਜਿਹੜਾ ਆਪਣਾ ਪਹਿਲਾ ਸਥਾਨ ਬਰਕਰਾਰ ਰੱਖਿਆ। ਸੋ ਇਹ ਵੀ ਇਸ ਵਾਰ ਬੜਾ ਟਾਈ ਜਿਹੜਾ ਇਹਨਾਂ ਦਾ ਚੱਲ ਰਿਹਾ ਸੀ ਕੰਮ, ਪਰ ਅੰਤ ਦੇ ਵਿੱਚ ਅਮਰੀਕਾ ਨੇ ਗੋਲਡ ਮੈਡਲ ਦੇ ਵਿੱਚ ਚਾਈਨਾ ਦੀ ਬਰਾਬਰੀ ਕਰ ਲਈ। ਓਵਰਆਲ ਮੈਡਲ ਜਿਹੜੇ ਸੀਗੇ ਅਮਰੀਕਾ ਦੇ ਜ਼ਿਆਦਾ ਨੇ। ਸੋ ਇਹਦੇ ਵਿੱਚ 40 ਗੋਲਡ ਮੈਡਲ ਨਾਲ ਅਮਰੀਕਾ ਪਹਿਲੇ ਨੰਬਰ ਤੇ ਆਇਆ। ਟੋਟਲ ਉਹਨਾਂ ਦੇ ਮੈਡਲ ਨੇ 126। ਐਥਲੈਟਿਕ ਦੇ ਵਿੱਚ ਅਮਰੀਕਾ ਨੇ ਜਿੱਤੇ ਨੇ 34 ਮੈਡਲ ਤੇ 28 ਜਿੱਤੇ ਨੇ ਸਵਿਮਿੰਗ ਦੇ ਵਿੱਚ। ਚੀਨ ਦੀ ਗੱਲ ਕਰੀਏ, ਚੀਨ ਨੇ ਜਿਹੜੇ 40 ਗੋਲਡ ਮੈਡਲ ਜਿੱਤੇ ਨੇ, ਟੋਟਲ ਮੈਡਲ ਉਹਨਾਂ ਦੇ 91 ਆ, ਇਹ ਦੂਜੇ ਸਥਾਨ ਤੇ ਆਇਆ। ਤਾਂ ਇਹਨਾਂ ਨੇ 12 ਜਿੱਤੇ ਨੇ ਮੈਡਲ ਸਵਿਮਿੰਗ ਦੇ ਵਿੱਚ, 11 ਡਾਈਵਿੰਗ ਦੇ ਵਿੱਚ ਜਿੱਤੇ ਨੇ, 10 ਜਿੱਤੇ ਨੇ ਸ਼ੂਟਿੰਗ ਦੇ ਵਿੱਚ ਤੇ 9 ਜਿੱਤੇ ਨੇ ਜਿਮਨਾਸਟਿਕ ਦੇ ਵਿੱਚ। ਤੇ ਚਾਈਨਾ ਦੀ ਵੀ ਕਾਫੀ ਇਸ ਓਲੰਪਿਕ ਦੇ ਵਿੱਚ ਡੋਮੀਨੈਂਸ ਰਹੀ ਆ। ਜਾਪਾਨ ਜਿਹੜਾ ਤੀਜੇ ਨੰਬਰ ਤੇ ਆਇਆ। ਸੋ ਜਾਪਾਨ ਨੇ ਜਿਹੜੇ ਆ 20 ਟੋਟਲ ਗੋਲਡ ਮੈਡਲ ਜਿੱਤੇ ਨੇ। ਉਸ ਤੋਂ ਬਾਅਦ ਆਸਟ੍ਰੇਲੀਆ ਆ ਜਿਹਨੇ 18 ਗੋਲਡ ਮੈਡਲ ਜਿੱਤੇ ਨੇ, ਫਿਰ ਫਰਾਂਸ ਹੈ ਜਿਹਨੇ 16 ਗੋਲਡ ਮੈਡਲ ਜਿੱਤੇ ਨੇ। ਤੇ ਇਹ ਸਾਰੇ ਜਿਹੜੇ ਟੀਮਾਂ ਨੇ, ਇਹ ਮੁਲਕ ਨੇ, ਇਹਨਾਂ ਦਾ ਪ੍ਰਦਰਸ਼ਨ ਕਾਫੀ ਵਧੀਆ ਰਿਹਾ। ਭਾਰਤ ਦੀ ਗੱਲ ਕਰੀਏ, ਭਾਰਤ ਭਵਿੰਦਰ ਜੀ ਇਹਦੇ ਵਿੱਚ ਸਾਨੂੰ ਪਤਾ ਆ ਵੀ ਇੱਕ ਸਿਲਵਰ ਮੈਡਲ ਭਾਰਤ ਦੇ ਝੋਲੀ ਦੇ ਵਿੱਚ ਪਿਆ। ਇਸ ਵਾਰ ਗੋਲਡ ਮੈਡਲ ਨਹੀਂ ਪਿਆ, ਪਰ 5 ਬ੍ਰੌਂਜ ਮੈਡਲ ਭਾਰਤ ਦੀ ਝੋਲੀ ਵਿੱਚ ਪਏ ਨੇ ਤੇ ਟੋਟਲ 6 ਮੈਡਲਸ ਨਾਲ ਭਾਰਤ ਦਾ ਸਥਾਨ ਜਿਹੜਾ 71ਵਾਂ ਸਥਾਨ ਆਇਆ। ਸੋ ਪਾਕਿਸਤਾਨ ਦਾ ਸਥਾਨ 62ਵਾਂ ਆ, ਕਿਉਂਕਿ ਪਾਕਿਸਤਾਨ ਕੋਲ ਇੱਕ ਗੋਲਡ ਮੈਡਲ ਸੀਗਾ। ਭਾਰਤ ਗੋਲਡ ਮੈਡਲ ਜਿੱਤ ਜਾਂਦਾ ਤਾਂ ਪਾਕਿਸਤਾਨ ਤੋਂ ਉੱਪਰ ਚੱਲ ਜਾਣਾ ਸੀਗਾ। ਸੋ ਖੇਡਾਂ ਦੇ ਵਿੱਚ ਭਾਰਤ ਦਾ ਜਿਹੜਾ ਓਲੰਪਿਕ ਦੇ ਵਿੱਚ 71ਵਾਂ ਸਥਾਨ ਜਿਹੜਾ ਆਇਆ ਜੀ।
ਜੀ, ਲਓ ਆਪਣੇ ਕੋਲ 2 ਮਿੰਟ ਹੋਰ ਬਚਦੇ ਨੇ ਤੇ ਰਿਪੋਰਟਸ ਆਉਂਦੀਆਂ ਰਹਿੰਦੀਆਂ ਨੇ ਕੋਈ ਨਾ ਕੋਈ, ਔਰ ਹਿੰਡਨਬਰਗ ਦੇ ਵੱਲੋਂ ਜਿਹੜੀ ਹੈ ਜੀ ਸ਼ੇਅਰ ਮਾਰਕੀਟ ਇੰਡੀਅਨ, ਮੇਰਾ ਖਿਆਲ ਅਡਾਨੀ ਉਹਨਾਂ ਦੀ ਜਿਹਨਾਂ ਤੇ ਕਬਜ਼ਾ ਹੋਇਆ, ਦਬਦਬਾ ਹੈਗਾ, ਉਹਦੇ ਬਾਰੇ ਕੋਈ ਰਿਪੋਰਟ ਆਈ ਹੈ ਜੀ?
ਦੇਖੋ, ਹਿੰਡਨਬਰਗ ਨੇ ਜਨਵਰੀ 2023 ਚ ਪਹਿਲਾਂ ਇੱਕ ਰਿਪੋਰਟ ਦਿੱਤੀ ਸੀ ਜਿਸ 'ਚ ਅਡਾਨੀ ਸਮੂਹ ਤੇ ਦੋਸ਼ ਲਾਇਆ ਸੀਗਾ ਕਿ ਇਹ ਸ਼ੇਅਰਾਂ ਦੀਆਂ ਕੀਮਤਾਂ ਨੂੰ ਨਕਲੀ ਤੌਰ ਤੇ ਵਧਾਉਣ ਵਾਸਤੇ ਜਿਹੜੇ ਆਫਸ਼ੋਰ ਫੰਡਾਂ ਦੀ ਵਰਤੋਂ ਕਰਦੇ ਨੇ। ਸੋ ਭਾਵ ਜਿਹੜੀ ਕਾਨੂੰਨ ਹੈ ਜਿਹੜਾ ਸ਼ੇਅਰ ਮਾਰਕੀਟ ਦਾ, ਉਹ 'ਚ ਹੁੰਦਾ ਵੀ ਜੋ ਇਹ ਕੰਪਨੀ ਜਦੋਂ ਸ਼ੇਅਰ ਮਾਰਕੀਟ ਵਿੱਚ ਜਾਂਦੀ ਹੈ, ਸੋ 75% ਤੋਂ ਵੱਧ ਸ਼ੇਅਰ ਆਪਣੇ ਨਹੀਂ ਆਪਣੇ ਕੋਲ ਰੱਖ ਸਕਦੀ, ਤੋਂ 25 ਆਮ ਲੋਕਾਂ ਵਾਸਤੇ ਰੱਖਣੇ ਪੈਂਦੇ ਨੇ। ਸੋ ਉਹਦਾ 25% ਦੇ ਵਿੱਚ ਵੀ ਇੱਕ ਆਫਸ਼ੋਰ ਫੰਡ ਕੰਪਨੀਆਂ ਬਣਾ ਕੇ ਅਡਾਨੀ ਉਹਨਾਂ ਵੱਲੋਂ ਸ਼ੇਅਰ ਖਰੀਦੇ ਜਾਂਦੇ ਸੀਗੇ, ਭਾਵ ਨਕਲੀ ਤੌਰ ਤੇ ਸ਼ੇਅਰਾਂ ਦੀ ਡਿਮਾਂਡ ਵਧਾਉਣ ਦੀ ਕੋਸ਼ਿਸ਼ ਹੁੰਦੀ ਸੀ। ਇਹ ਹਿੰਡਨਬਰਗ ਦੀ ਰਿਪੋਰਟ ਦੇ ਵਿੱਚ ਸਾਹਮਣੇ ਆਇਆ ਸੀਗਾ। ਸੋ ਇਹਦੀ ਉਹ ਜਾਂਚ ਕਰਨ ਵਾਸਤੇ ਸੇਬੀ ਨੂੰ ਜਿਹੜਾ ਆ ਇਹ ਕਿਹਾ ਗਿਆ ਸੀਗਾ ਤੇ ਸੇਬੀ ਨੇ ਬਾਅਦ ਦੇ ਵਿੱਚ ਇਹ ਗੱਲ ਕਹੀ ਸੀ ਕਿ ਅਡਾਨੀ ਸਮੂਹ ਨੇ ਇਹੋ ਜਿਹਾ ਕੋਈ ਵੀ ਗਲਤ ਕੰਮ ਨਹੀਂ ਕੀਤਾ। ਪਰ ਭੁਪਿੰਦਰ ਜੀ, ਹੁਣ ਜੋ ਹਿੰਡਨਬਰਗ ਨੇ ਨਵੇਂ ਖੁਲਾਸੇ ਕੀਤੇ ਸੀ, ਉਹਦੇ ਵਿੱਚ ਜੋ ਇਹ ਸੇਬੀ ਦੇ ਜੋ ਚੇਅਰਮੈਨ ਨੇ ਮਾਧਵੀ ਪੁਰੀ ਬੁੱਚ ਦੇ, ਉਹਨਾਂ ਤੇ ਹੀ ਦੋਸ਼ ਲਾਤੇ ਸੀ। ਕਹਿੰਦੇ ਵੀ ਜਿਨ੍ਹਾਂ ਨੇ ਜਾਂਚ ਕਰਨੀ ਸੀ, ਉਹ ਤਾਂ ਆਪ ਅਡਾਨੀ ਨਾਲ ਰਲੇ ਹੋਏ ਸੀ, ਤੇ ਜਿਹੜੀ ਆਫਸ਼ੋਰ ਜਿਹੜੀਆਂ ਕੰਪਨੀਆਂ ਸੀਗੀਆਂ, ਇਹ ਜਿਨ੍ਹਾਂ ਰਾਹੀਂ ਸ਼ੇਅਰਾਂ ਦੀ ਕੀਮਤਾਂ ਨੂੰ ਵਧਾਇਆ ਜਾਂਦਾ ਸੀਗਾ, ਉਹਨਾਂ ਦੇ ਵਿੱਚ ਇਹ ਸੇਬੀ ਦੀ ਚੇਅਰਮੈਨ ਤੇ ਉਹਨਾਂ ਦੇ ਜੋ ਪਤੀ ਨੇ, ਉਹਨਾਂ ਦੀ ਵੀ ਭਾਈਵਾਲੀ ਸੀ। ਸੋ ਇਸ ਤਰੀਕੇ ਦੇ ਕਨਫਲਿਕਟ ਆਫ ਇੰਟਰਸਟ ਦੇ ਜਿਹੜੇ ਦੋਸ਼ ਲੱਗੇ ਸੀਗੇ। ਸੋ ਇਹਨਾਂ ਦੋਸ਼ਾਂ ਤੋਂ ਬਾਅਦ ਜੇਕਰ ਅੱਜ ਦੀ ਗੱਲ ਕਰੀਏ, ਜਦੋਂ ਫਿਰ ਸ਼ੇਅਰ ਮਾਰਕੀਟ ਖੁੱਲ੍ਹੀ ਹੈ, ਸੋ ਸ਼ੁਰੂਆਤੀ ਤੌਰ ਤੇ ਕਾਫੀ ਵੱਡਾ ਨੁਕਸਾਨ ਅਡਾਨੀ ਦੇ ਸ਼ੇਅਰਸ ਨੂੰ ਹੋਇਆ। 13.4 ਬਿਲੀਅਨ ਦੇ ਜਿਹੜੇ ਸ਼ੇਅਰ ਦੀ ਵੈਲਿਊ ਘਟੀ ਹੈ, ਪਰ ਬਾਅਦ ਦੇ ਵਿੱਚ ਪਤਾ ਲੱਗਾ ਆ ਵੀ ਕਾਫੀ ਹੱਦ ਤੱਕ ਰਿਵਾਈਵ ਵੀ ਕੀਤਾ ਆ ਤੇ ਓਵਰਆਲ ਲਗਭਗ 2 ਬਿਲੀਅਨ ਡਾਲਰ ਦਾ ਜਿਹੜਾ ਨੁਕਸਾਨ ਹੈ, ਉਹ ਅਡਾਨੀ ਦੇ ਸ਼ੇਅਰਾਂ ਦੇ ਵਿੱਚ ਹੋਇਆ। ਇਹ ਇੱਕ ਜਿਹੜੇ ਸੀਰੀਅਸ ਐਲੀਗੇਸ਼ਨ ਸੀਗੇ, ਉਹ ਇਸ ਹਿੰਡਨਬਰਗ ਦੀ ਰਿਪੋਰਟ ਦੇ ਵਿੱਚ ਸੇਬੀ ਦੇ ਚੇਅਰਮੈਨ ਦੇ ਉੱਪਰ ਲਾਏ ਗਏ ਨੇ।
ਪਲਾਨ ਸਾਹਿਬ, ਆਪਣੇ ਕੋਲ 30 ਸੈਕਿੰਡ ਨੇ ਤੇ ਰੇਲ ਸਟ੍ਰਾਈਕ ਬਾਰੇ ਦੱਸ ਦਈਏ, 30 ਸੈਕਿੰਡ ਨੇ ਜੀ।
ਹਾਂ ਬਿਲਕੁਲ ਵਿੰਦਰ ਜੀ, ਜੋ ਇਹ ਕੈਨੇਡਾ ਦੀ ਗੱਲ ਤੇ ਕਰੀਏ ਤਾਂ ਜੋ ਇੱਥੇ ਇਹ ਵੱਡੀਆਂ ਜੋ ਇੱਥੇ ਰੇਲਿੰਗ ਸਿਸਟਮ ਹੈ, ਸੋ ਉਹਨਾਂ ਦੇ ਵਿੱਚ ਆਉਣ ਵਾਲੇ ਸਮੇਂ ਦੌਰਾਨ ਸਟ੍ਰਾਈਕ ਹੋ ਸਕਦੀ ਹੈ। ਸੋ ਇਹਦੇ ਵਿੱਚ 2 ਕੁ ਹਫ਼ਤਿਆਂ ਦਾ ਹੁਣ ਸਮਾਂ ਆ, ਜਿਹਦਾ ਕੋਈ ਇਹ ਜਿਹੜੇ ਕੈਨੇਡੀਅਨ ਨੈਸ਼ਨਲ ਰੇਲਵੇ ਜਾਂ ਕੈਨੇਡੀਅਨ ਪੈਸੀਫਿਕ ਜਿਹੜਾ ਇਹ ਕੈਂਸਸ ਸਿਟੀ ਲਿਮਟਿਡ ਹੈ, ਸੋ ਇਹਨਾਂ ਦੇ EMPLOYEES ਤੇ ਜਿਹੜੇ ਆ ਇਹਨਾਂ ਦੀ ਮੈਨੇਜਮੈਂਟ 'ਚ ਕੋਈ ਸਮਝੌਤਾ ਹੈ ਤਾਂ ਠੀਕ ਹੈ, ਨਹੀਂ ਤਾਂ ਹੁਣ ਇਹ ਕੈਨੇਡਾ ਇੰਡਸਟਰੀਅਲ ਰਿਲੇਸ਼ਨ ਬੋਰਡ ਦੀ ਗੱਲ ਕਰੀਏ, ਉਹਨਾਂ ਨੇ ਇੱਕ ਆਪਣੀ ਰੂਲਿੰਗ ਦੇ ਦਿੱਤੀ ਹੈ। ਉਹ ਕਹਿੰਦੇ ਵੀ ਇਹ ਜੋ ਰੇਲਵੇ ਦਾ ਕੰਮ ਹੈ ਨਾ, ਇਹ ਐਸੈਂਸ਼ੀਅਲ ਦੇ ਵਿੱਚ ਨਹੀਂ ਆਉਂਦਾ, ਇਹਦੇ ਨਾਲ ਕੋਈ ਪਬਲਿਕ ਸੇਫਟੀ ਨੂੰ ਜਾਂ ਪਬਲਿਕ ਹੈਲਥ ਨੂੰ ਕਹਿੰਦੇ ਕੋਈ ਖਤਰਾ ਨਹੀਂ ਆ। ਸੋ ਇਸ ਕਰਕੇ ਇਸ ਰੂਲਿੰਗ ਤੋਂ ਬਾਅਦ ਹੁਣ ਇਹ ਕਲੀਅਰ ਹੋ ਗਿਆ ਆ ਕਿ ਅਗਰ ਸਮਝੌਤਾ ਨਹੀਂ ਹੁੰਦਾ ਤਾਂ ਆਉਣ ਵਾਲੇ 2 ਕੁ ਹਫ਼ਤਿਆਂ ਤੋਂ ਬਾਅਦ ਫਿਰ ਇਹ ਸਟ੍ਰਾਈਕ ਜਿਹੜੀ ਰੇਲਵੇ ਦੀ ਇਹ ਹੋ ਜਾਵੇਗੀ।
ਬਹੁਤ ਬਹੁਤ ਧੰਨਵਾਦ ਪ੍ਰੈਂਟ।